ਬੀਤੇ ਦਿਨ ਹੀ ਮੁਹਾਰੀ ਦੇ ਪਿੰਡ ਕੁਬੜਾ ਚ ਮਮੋਲੀ ਝਗੜੇ ਨੂੰ ਲੈ ਕੇ ਦੋਸਤਾਂ ਦਾ ਆਪਸੀ ਝਗੜਾ ਹੋ ਗਿਆ ਤੇ ਮੋਲੀ ਤਕਰਾਰ ਨੇ ਅਚਾਨਕ ਹਿੰਸਕ ਰੂਪ ਲੈ ਲਿਆ ਸੀ। ਉਸ ਤੋਂ ਬਾਅਦ 17 ਸਾਲਾਂ ਨੌਜਵਾਨ ਦਮਨ ਕੁਮਾਰ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਘਟਨਾ ਨਾਲ ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ ਬਣ ਗਿਆ ਸੀ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਧਰਨਾ ਲਾ ਦਿੱਤਾ। ਇਸ ਤੋਂ ਬਾਅਦ ਅੱਜ ਮੁਹਾਰੀ ਦੇ ਕੁੰਬੜਾ ਚ ਪਰਿਵਾਰ ਨੂੰ ਮਿਲਣ ਲਈ ਐਸਐਸਪੀ ਮੁਹਾਰੀ ਤੇ ਵਿਧਾਇਕ ਮੋਕੇ ਤੇ ਪੁੱਜੇ ਨੇ। ਤੇ ਐਸਐਸਪੀ ਮੁਹਾਰੀ ਦੀਪਕ ਪਾਰਕ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਹੀ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਪਰਿਵਾਰ ਪੂਰੀ ਰਾਤ ਹੋ ਗਿਆ ਧਰਨੇ ਤੇ ਬੈਠੇ ਨੇ ਕੀ ਕਰਨ ਚਾਹ ਰਹੇ ਅਸੀਂ ਸਾਡੀ ਪਾਰਟੀਆਂ ਜਿਹੜੀ ਹੈਗੀ ਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਕੇ ਐਫਐਨ ਦਰਜ ਕੀਤੀ ਹੈ ਕੂਜ਼ ਨਾਮਿਨੇਟ ਕਰ ਦਿੱਤੇ ਗਏ ਕੂਜ਼ ਆਇਡੈਂਟੀਫਾਈ ਵੀ ਹੋ ਗਏ ਹਨ ਉਨ੍ਹਾਂ ਦੇ ਜਿੱਥੇ ਪਰਿਵਾਰ ਹੈਗੇ ਜਿੱਥੋਂ ਦੇ ਰਹਿਣ ਵਾਲੇ ਹੈਗੇ ਸਾਡੀ ਪੁਲਿਸ ਪਾਰਟੀਆਂ ਵਕਫ ਵਕਫ ਥਾਂਵਾਂ ਤੇ ਰੇਡ ਕਰ ਰਹੀ ਹੈ ਅੱਜ ਅਸੀਂ ਪਰਿਵਾਰ ਨੂੰ ਵੀ ਮਿਲਿਆ ਉਹਨਾਂ ਨੂੰ ਪਹਿਲਾਂ ਵੀ ਅਸੀਂ ਪਰਿਵਾਰ ਨੂੰ ਮਿਲਿਆ ਉਹਨਾਂ ਨੂੰ ਦੁਬਾਰਾ ਮਿਲ ਕੇ ਆਸ਼ਵਾਸਨ ਦਿਰਾਇਆ ਕਿ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਪਰਿਵਾਰ ਨੂੰ ਇਨਸਾਫ ਦੇ ਰਹੇ ਜਾ ਕੀ ਹੁਣ ਪਰਿਵਾਰ ਕਹਿੰਦਾ ਇੱਥੇ ਬੈਠੂਗਾ ਜਾਂ ਹਲੇ ਇਹਨਾਂ ਨੂੰ ਉੱਠਣ ਦਾ ਕੋਈ ਸੁਨੋ ਭਰੋਸਾ ਦਿੱਤਾ? ਉਹਨਾਂ ਦਾ ਅਸੀਂ ਇੰਗੇਜਮੈਂਟ ਕਰ ਰਹੇ ਹਾਂ। ਸਾਡਾ ਮੇਨ ਮਕਸਦ ਸੀਗਾ ਕਿ ਪਰਿਵਾਰ ਨੂੰ ਜਿਹੜੇ ਅਸੀਂ ਹੁਣ ਤੱਕ ਦੀ ਐਫਰਟ ਕੀਤੀ ਹੈ ਉਹਦੇ ਨਾਲ ਉਹਨਾਂ ਨੂੰ ਜਾਣੂ ਕਰਵਾਈਏ। ਉਹਨਾਂ ਨੂੰ ਆਸ਼ਵਾਸਨ ਦੇ। ਕੋਈ ਆਇਡੈਂਟੀਫਾਈ ਹੋਇਆ ਕੋਈ ਮਲਜ਼ਮ ਜਿੱਤੇ ਵਿੱਚ ਅਕਿਊਜ਼ ਆਇਡੈਂਟੀਫਾਈਡ ਹੈਗੇ। ਤਿੰਨ ਅਕਿਊਜ਼ ਬਾਈ ਨੇ ਮਾਇਰੈਂਟੀਫਾਈਡ ਹੈਗੇ। ਉਹਨਾਂ ਨੂੰ ਫਟਨ ਚ ਸਾਡੇ ਜਿਹੜੇ ਐਫਰਟ ਹੈਗੇ ਦੋ ਦਿਨ ਤੇ ਚੱਲ ਰਹੀ ਹੈ। ਇੱਕ ਇੰਜਰਡ ਵੀ ਸੀ ਨੌਜਵਾਨ ਉਹਦੀ ਹੁਣ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਲਗਾਤਾਰ ਮੋਨੀਟਰ ਕਰ ਰਹੇ ਆ ਜੀ ਸੋ ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ ਸਰ ਤਸਵੀਰਾਂ ਸਾਹਮਣੇ ਆਈ ਕਿ ਤੂਰ ਕਿਉਂ ਨਾਰਾਜ਼ ਹੈ ਵੀ ਜਿਹੜਾ ਉਹਨਾਂ ਨੂੰ ਸੜਕ ਤੇ ਬੈਠਣਾ ਪਿਆ ਦੇਖੋ ਜੀ ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਕਿਊਜ਼ਡ ਹੈਗੇ ਉਹ ਫੜੇ ਜਾਣ ਤੇ ਅਸੀਂ ਸਾਡੇ ਜਿਹੜੇ ਐਫਰਟ ਹੈਗੇ ਉਹਦੇ ਬਾਰੇ ਦੱਸਿਆ ਹੈ ਤੇ ਅਸੀਂ ਸਾਡਾ ਇਹਦੇ ਵਿੱਚ ਜਿਹੜਾ ਹੈਗਾ ਅਕਿਊਜ਼ ਜਿਹੜੇ ਹੈਗੇ ਉਹ ਬਾਇਨ ਨੇ ਮਾਈਡੈਂਟਿਫਾਈਡ ਹੈਗੇ ਸੋ ਐਂਡ THEN WE WILL ARREST THEM ਇਹਕ ਪਰਿਵਾਰ ਬਲ ਵੀ ਗਏ ਪ੍ਰਵਾਸੀ ਜ਼ਿਆਦਾਤਰ ਦੋ ਬੰਦੇ ਰਹਿੰਦੇ ਨੇ ਪੀਜੀ ਦੇ ਵਿੱਚ ਪੰਜ-ਪੰਜ ਬੰਦੇ ਰਹਿ ਰਹੇ ਨੇ ਇਸ ਪਿੰਡਾਂ ਦੀ ਨੇੜੇ ਤੇ ਉਹ ਪਿੰਡਾਂ ਦੀ ਗੱਲ ਕਰ ਰਹੇ ਨੇ ਉਹਦੇ ਉੱਪਰ ਵੀ ਕਾਰਵਾਈ ਕੁਝ ਕਰ ਰਹੇ ਜਿਹੜੇ ਵੀ ਇਹਨਾਂ ਨੇ ਪੁਆਇੰਟ ਸਾਨੂੰ ਦੱਸੇ ਹੈਗੇ ਇੱਥੇ ਮੌਜੂਦ ਜਿਹੜੇ ਵੀ ਹੈਗੇ ਉਹਨਾਂ ਨੇ ਸਾਰਿਆਂ ਦੇ ਅਸੀਂ ਪੁਆਇੰਟ ਨੋਟ ਕਰ ਲਏ ਤੇ ਕੱਲੇ-ਕੱਲੇ ਪੁਆਇੰਟ ਤੇ ਕਾਰਵਾਈ ਕਰਾਂਗੇ ਠੀਕ ਠੀਕ ਹੈ ਸਰ ਤੇ ਨਾਲ ਘਟਨਾ ਹੋਈ ਆ ਪਰਿਵਾਰ ਪੂਰੀ ਰਾਤ ਦਾ ਜਿਹੜਾ ਇੱਥੇ ਬੈਠਾ ਧਰਨੇ ਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ ਪਹੁੰਚੋ ਦੇਖੋ ਬਹੁਤ ਮਾੜੀ ਘਟਨਾ ਮੰਦ ਭੱਗੇ ਘਟਨਾ ਹੈ ਸੋਹਣਾ ਬੱਚਾ ਵੀ ਜਿਹੜਾ 15 16 ਸਾਲ ਦੀ ਉਮਰ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਤੇ ਬਦਮਾਸ਼ਾਂ ਨੇ ਉਹਨੂੰ ਕਤਲ ਕਰਤਾ ਇੱਕ ਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਸੀਰੀਅਸ ਪਿਆ ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਉਹ ਆਪਣੀ ਜਗ੍ਹਾ ਸਹੀ ਨੇ ਤੇ ਉਹਨਾਂ ਨੂੰ ਦੋਖਾ ਬਹੁਤ ਹੋ ਜਿਹਦਾ ਬੱਚਾ ਗੁਜ਼ਰ ਜਵੇ ਨਹੀਂ ਛੋਟੀ ਉਮਰ ਦੇ ਵਿੱਚ ਤੇ ਉਹ ਵੀ ਐਸੀ ਘਟਨਾ ਦੇ ਨਾਲ ਫਿਰ ਇੱਕ ਵਾਰੀ ਤਾਂ ਸਾਰਾ ਸਿਸਟਮ ਆ ਜਿਹੜਾ ਹਿੱਲ ਜਾਂਦਾ ਹੈ ਸਮਾਜ ਹਿੱਲ ਜਾਂਦਾ ਹੈ ਤੋਂ ਅਸੀਂ ਸਾਰੇ ਨਾਲ ਆ ਪੁਲਿਸ ਪ੍ਰਸ਼ਾਸਨ ਨਾਲ ਆ ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ ਉਸੇ ਵਕਤ ਮੇਰੇ ਵੀ ਧਿਆਨ ਚ ਲਿਆਂਦਾ ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਨੂੰ ਐਸਐਸਪੀ ਨਾਲ ਮੇਰੀ ਉਸੇ ਵਾਰਤ ਗੱਲ ਬਈ ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ ਔਰ ਪੁਲਿਸ ਪ੍ਰਸ਼ਾਸਨ ਵੀ ਇਹ ਪੂਰਾ ਲੱਗਿਆ ਹੋਇਆ ਹੈ ਮੁਸਤਾਜੀ ਦੇ ਨਾਲ ਦੇ ਭਾਲ ਕਰਨ ਵਾਸਤੇ ਮੁਰ ਜਦੋਂ ਨਹੀਂ ਮੈਨੂੰ ਲੱਗਦਾ ਵੀ ਬਹੁਤ ਜਾਂਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਤੇ ਜਾ ਰਹੇ ਆ ਪਹਿਲਾਂ ਸੁਖੀ ਮੌਕੇ ਤੇ ਪਹੁੰਚ ਕੇ ਉਹ ਪਰਿਵਾਰ ਦੇ ਤੋ ਨੀ ਸਰ ਗੱਲ ਹੋਈ ਆ ਤੇ ਪੁਲਿਸ ਨਾਲ ਵੀ ਗੱਲ ਹੋਈ ਆ ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਧਰਨਾ ਚੱਕ ਸਕਦਾ ਜੀ ਦੇਖੋ ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ ਪਰ ਮੈਂ ਬੇਨਤੀ ਕੀਤੀ ਆ ਆਪ ਜੁਰਗੇ ਵੀ ਆਪਾਂ ਮਤਲਬ ਪ੍ਰਸ਼ਾਸਨ ਤੇ ਸਾਡੇ ਤੁਸੀ ਯਕੀਨ ਕਰੋ ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ ਅਸੀਂ ਮੰਨਣ ਨੂੰ ਤਿਆਰ ਆਂ ਪਰ ਜੇ ਜਿਹੜਾ ਸੰਸਕਾਰ ਆ ਬੱਚੇ ਦਾ ਹੁਣ ਦੀਏ ਧਰਨਾ ਚੱਕੋ ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ ਲੋਗੇ ਸਾਰਾ ਮੁਹਾਲੀਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ ਮਤਲਬ ਸਵਾਲ ਵੱਡਾ ਜਿਹੜਾ ਉਠਾਰੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪਰਵਾਸੀ ਰਹਿੰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ ਦੇਖੋ ਜਿਸ ਤਰ੍ਹਾਂ ਕਿ ਪੀਜੀ ਦਾ ਸਵਾਲ ਆ ਨਾ ਜੀ ਇਹ ਬਹੁਤ ਜ਼ਿਆਦਾ ਵੱਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੁਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਤੇ ਕਾਰਵਾਈ 15-20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਓਪੀ ਚੀਜ਼ ਦੇ ਅਗੇਂਸਟ ਹੋਣ ਜਾ ਰਹੀ ਹੈ ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੰਦ ਰਹੇ ਨੇ ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ ਇਕੱਲੇ ਮੁਹਾਲੀ ਸ਼ਹਿਰ 'ਚ ਨਹੀਂ ਜਿਹੜੇ ਮੁਹਾਲੀ ਦੇ ਏਰੀਆ 'ਚ ਵੀ ਬਣੇ ਹੋਏ ਨੇ ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋਰ ਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਅੰਦਾਨ ਤੋਂ ਪ੍ਰਵਾਸੀ ਜਰੂਰ ਆਉਂਦੇ ਨੇ 2-4 ਦਿਨਾਂ ਦੇ ਵਿੱਚ 10 ਦਿਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈ ਉਹ ਕਿਵੇਂ ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ ਕਈ ਵਾਰ ਕੋ ਪਿੰਡ ਦੀ ਵੀ ਦੇਖੀ ਉੱਥੇ 900 ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀ ਅਧਿਕਾਰਗੱਦੀ 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ ਉਹਦੇ ਵਿੱਚ ਕੀ ਸੀਗਾ ਇੱਕ ਘਰ ਦੇ ਉੱਪਰ 40 40 ਬੰਦੇ ਮੰਨ ਲਓ ਦਿਖਾਏ ਜਾ ਰਹੇ ਸੀਗੇ ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ ਪਰ ਐਡਰੈਸ ਕਿਤੇ ਹੋਰ ਦਾ ਸੀਗਾ ਦਿਖਾਇਆ ਕਰਕੇ ਸੀਦਾ ਐਡਰੈਸ ਕਿੰਦਾ ਫੋਲ ਕਰਾਇਆ ਜਾ ਰਿਹਾ ਸੀ ਦੇਖੋ ਜਿੱਥੋਂ ਤੱਕ ਦਾ ਆਧਾਰ ਕਾਰਡ ਦਾ ਸਵਾਲ ਆ ਨਾ ਜੀ ਉੱਥੇ ਦਾ ਪਿੰਡ ਦੇ ਜਿਹੜੇ ਵੀ ਮੋਟਰ ਬੰਦੇ ਨੇ ਐਮਸੀ ਆ ਪੰਚਾ ਉਹ ਸਾਈਨ ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ ਜਾਂ ਵੋਟ ਵੀ ਜਿਹੜੀ ਬਣਦੀ ਹੈ ਉਹ ਵੈਰੀਫਾਈ ਕਰਦੇ ਨੇ ਤਾਂ ਹੀ ਬਣਦੀ ਹੈ ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਬੋਟ ਨਹੀਂ ਬਣਾ ਬਣਾਉਣੀ ਤੇ ਨਾ ਹੀ ਬੰਦਾ ਆਪ ਜਾ ਕੇ ਕਹਿੰਦਾ ਵੋਟ ਬਣਾ ਸਕਦਾ ਵੋਟ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਪਿੰਡ ਦੇ ਜਿਹੜੇ ਨਮਾਇੰਦੇ ਬੰਦੇ ਨੇ ਉਹ ਕਰਦੇ ਨੇ ਉਸ ਤੋਂ ਬਾਅਦ ਵੋਟ ਹੈ ਜਿਹੜੀ ਉਹ ਵਰਦੀ ਆ ਤਾਂ ਇਹਦੀ ਵੀ ਇਨਕੁਆਰੀ ਜਿਹੜੀ ਕਰਵਾ ਲਈ ਜਾਊਗੀ ਜਿਹੜੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਝਾਲੀ ਬਣੇ ਹੋਏ ਨੇ ਤੇ ਝਾਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਨੇ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ਆਈਡੀ ਹੁਣ ਤੁਸੀਂ ਪਹੁੰਚੇ ਹੁਣ ਪਰਿਵਾਰ ਕੀ ਕਹਿ ਰਿਹਾ ਹੈ ਦੇਖੋ ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ ਮੈਂ ਬੇਨਤੀ ਕੀਤੀਆਂ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡ ਨੇ ਅਸੀਂ ਮੰਗਣ ਨੂੰ ਤਿਆਰ ਆਂ ਬੰਦੇ ਵੀ ਬਹੁਤ ਜਲਦੀ ਫੜਲੇ ਜਾਣਗੇ ਲੱਗੇ ਵੀ ਹੋਏ ਨੇ ਪਾਰਟੀਆਂ ਭੇਜੀਆਂ ਵੀ ਨੇ ਤੁਹਾਨੂੰ ਐਸਐਸਪੀ ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜੂਗੀ ਮੈਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਆ ਵੀ ਆਪਾਂ ਇਹ ਧਰਨਾ ਖਤਮ ਕਰੀਏ ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ ਕਿਉਂਕਿ ਸਾਰੀ ਮੈਕਸਿਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ ਤੇ ਕੋਈ ਮuje ਪੁਲਿਸ ਨੂੰ ਆਪਾਂ ਕੰਮ ਨਹੀਂ ਕਰਨ ਦਵਾਂਗੇ ਤਾਂ ਕਰਕੇ ਜਾਮ ਲੱਗਿਆ ਪਿਆ ਮੈਂ ਮੈਂ ਇਹਨੂੰ ਬੇਨਤੀ ਕਰਦਾ ਬਾਰ-ਬਾਰ ਵੀ ਇਹ ਜਾਮ ਆ ਜਿਹੜਾ ਖਤਮ ਕੀਤਾ ਜਾਵੇ ਧਰਨਾ ਖਤਮ ਕੀਤਾ ਜਾਵੇ ਬਹੁਤ ਜਲਦੀ ਇਹ ਜਿਹੜੇ ਮੁਰਜ਼ਾ ਨੂੰ ਫੜ ਕੇ ਅੰਦਰ ਕਰ ਦਿੱਤਾ ਜਾਊਗਾ ਠੀਕ ਠੀਕ ਥੈਂਕ ਯੂ